ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸਰੇ hala panjwa kar duja chanta ek o sat gor prasad salo ऊचा अगम अपार प्रथ न जय अकथ नानक प्री ਰਾਖਨ ਕਉ ਸਮਰਥ ਉਚਾ ਆਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਾਖ ਨ ਕਉ ਸਮਰਥ ਚੰਤ ਜਿਉ ਜੰਹ ਹੋ ਤਿਉ ਰਾਖ ਹਾਰ ਪ੍ਰਭ ਤੇਰੀ ਆ ਕਿਤ ਗਨ ਅਸੰਖ ਅਵ ਗਨ ਮੇਰੀ ਆ ਅਸ਼ੰਖ ਆਵਗਣ ਖਤ ਫੇਰੇ ਨਿਤ ਪ੍ਰਾਤ ਸਦ ਭੂਲੀਐ ਮੋਹ ਮਗਨ ਬਿਕਰਾਲ ਮਾਇਆ ਤਉ ਪ੍ਰਸਾਦੀ ਕੋਲੀਐ ਉਕ ਕਰਤ ਬੇਕਾਰ ਵਿਖੜੇ ਪ੍ਰਭ ਨੇ ਰਹੂਤੇ ਨੇਰਿਆ ਬਿਨਵੰਤ ਨਾਨਕ ਦਇਆ ਧਾਰਹੁ ਕਾਡ ਭਵ ਜਲ ਫੇਰਿਆ ਸਲੋਕ ਨਿਰਤ ਨਾ ਪਵ ਅਸ਼ੰਖ ਗੋਣ ਉਚਾ ਪ੍ਰਭ ਕਾ ਨਾਓ ਨਾਨਕ ਕੀ ਬੇਨੰਤੀਆ ਮਿਲਨਿ ਥਾਵੇ ਥਾਓ ਚੰਤ ਦੁਸਰ ਨਾਹੀ ਠਾਓ ਕਾਪਹ ਜਾਈਐ ਆਠ ਪਹਿਰ ਕਰ ਜੋੜ ਸੋ ਪ੍ਰਾਪਤਿ ਆਈਐ ਧਿਆਏ ਸੋ ਪ੍ਰਭ ਸਦਾ ਆਪਣਾ ਮਨ ਹੈ ਚਿੰਦਿਆ ਪਾਈ ਤਜਮਾਨ ਮੋਹ ਵਿਕਾਰ ਦੂਜਾ ਇਕ ਸੋ ਲੈਵ ਲਈ ਆਰਪ ਮਨ ਤਨ ਪ੍ਰਭ ਆਗੈ ਆਪ ਸਗਲ ਮਿਟਾਈਐ ਬਿਨਵੰਤ ਨਾਨਕ ਤਾਰ ਕਿਰਪਾ ਸਚ ਨਾਮ ਸਮਾਈਐ ਸਲੋਕ ਰੇ ਮਨ ਤਾ ਕਉ ਧਿਆਈਐ ਸਬ ਵਿਦ ਜਾ ਕੈ ਹਾਥ ਰਾਮ ਨਾਮ ਤਨ ਸੰਚੀਆ ਨਾਨਕ ਨਿਭੈ ਸਾਥ ਚੰਤ ਸਾਥੀ ਅੜਾ ਪ੍ਰਭ ਏਕ ਦੂਸਰ ਨਾ ਹੈ ਕੋਏ ਤਾਨਥਨੰਤਰ ਆਪ ਜਾਲ ਥਲ ਪੂਰ ਸੋਏ ਜਾਲ ਥਲ ਮਹੀਆ ਲ ਪੂਰ ਰਹਿਆ ਸਰਬਦਾਤਾ ਪ੍ਰਭ ਤਨੇ गोपाल गोविंद अंत नाही बेअंत गुण ताके क्या गनी भज शरण सुअमी सुख है गामी तिस बिना अननाह को ਬਿਨਵੰਤ ਨਾਨਕ ਦਾਇਆ ਧਾਰੂ ਤਿਸੁ ਪਰਾਪਤ ਨਾਮੁ ਹੋਇ ਸਲੋਕ ਚਿਤ ਜੇ ਚਿਤ ਵੇ ਆ ਸੋ ਮੈਂ ਪਾਇਆ ਨਾਨਕ ਨਾਮੁ ਧਿਆਇ ਸੋਖ ਸਬਾਇਆ ਛੰਤ ਆਬ ਮਨ ਛੂਟ ਗਿਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਾਇਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟਕੇ ਲਿ ਵਿਖਾ 부ਝੇ ਤਾਪਤ ਅਗਨ ਆ ਗਹਿ ਪੂਜਾਲੀ ਨੇ ਦਇਆ ਕੀਨੇ ਆਪਨੇ ਕਰਮਾਨਿਆ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਬੇਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇੱਕ ਪਲੇ ਲਾ ਅੰਕੇ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਬੇਨਵੰਤ ਨਾਨਕ ਦਇਆ ਧਾਰੀ ਮੇ ਲਲਿਨ ਇਕਾ ਪਾਲੇ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੈਤ ਸਰੀ ਮਹੱਲਾ ਪੰਜਵਾ ਘਰ ਦੂਜਾ ਛੰਤ ਇੱਕ ਓ ਅੰਕਾਰ ਸਤਿਗੁਰ ਪ੍ਰਸਾਦਿ ਸਲੋਕ ਊਚਾ ਆਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਾਖਨ ਕਉ ਸਮਰਥ